ਹੱਕ ਜਦੋਂ ਮੈਂ ਜੀਣ ਦਾ ਮੰਗਾਂ, ਹੱਕ ਜਦੋਂ ਮੈਂ ਜੀਣ ਦਾ ਮੰਗਾਂ, ਪੱਥਰ ਮਾਰੇ ਜਾਂਦੇ ਨੇ। ਮਰ ਜਾਵਾਂ ਤੇ ਮੇਰੇ ਉੱਤੇ ਫੁੱਲ ਖਿਲਾਰੇ ਜਾਂਦੇ ਨੇ। ਕੋਈ ਨਹੀਂ ਜਾਂਦਾ ਮੈਂ ਤੇ ਜਾਣਾ, ਕੋਈ ਨਹੀਂ ਜਾਂਦਾ ਮੈਂ ਤੇ ਜਾਣਾ, ਪੁੱਛਣ ਸ਼ਹਿਰ ਦੇ ਹਾਕਮ ਨੂੰ, ਤੇਰੇ ਸਿਰ ਦੇ ਉੱਤੋਂ ਸਾਡੇ ਸਿਰ ਕਿਉਂ ਵਾਰੇ ਜਾਂਦੇ ਨੇ? ਤੇਰੇ ਸਿਰ ਦੇ ਉੱਤੋਂ ਸਾਡੇ ਸਿਰ ਕਿਉਂ ਵਾਰੇ ਜਾਂਦੇ ਨੇ? ਤੇਰੇ ਦਿਲ ਨੂੰ ਹੱਥ ਨਹੀਂ ਪੈਂਦਾ ਸਾਰੇ ਪਿੰਡ ਦੇ ਚੌਧਰੀਆ, ਤੇਰੇ ਦਿਲ ਨੂੰ ਹੱਥ ਨਹੀਂ ਪੈਂਦਾ ਸਾਰੇ ਪਿੰਡ ਦੇ ਚੌਧਰੀਆ, ਤੇਰੇ ਘਰ ਚੋਂ ਖਾਲੀ ਜਦੋਂ ਮੁਜ਼ਾਹਰੇ ਜਾਂਦੇ ਨੇ, ਤੇਰੇ ਘਰ ਚੋਂ ਖਾਲੀ ਜਦੋਂ ਮੁਜ਼ਾਹਰੇ ਜਾਂਦੇ ਨੇ। ਜਿੱਧਰ ਮੇਰੀ ਸੋਚ ਕਹੇਗੀ ਉੱਧਰ ਵਾਗਾਂ ਮੋੜਾਂਗਾ, ਜਿੱਧਰ ਮੇਰੀ ਸੋਚ ਕਹੇਗੀ ਉੱਧਰ ਵਾਗਾਂ ਮੋੜਾਂਗਾ, ਡੰਗਰ ਤੇ ਨਹੀਂ ਉੱਧਰ ਜਾਵਾਂ ਜਿੱਧਰ ਸਾਰੇ ਜਾਂਦੇ ਨੇ। ਜਰ ਕੇ ਖਾਵੀਂ ਲੱਗ ਗਿਆ ਜੇ ਫਲ ਬਥੇਰਾ ਬੂਟੇ ਨੂੰ, ਜਰ ਕੇ ਖਾਵੀਂ ਲੱਗ ਗਿਆ ਜੇ ਫਲ ਬਥੇਰਾ ਬੂਟੇ ਨੂੰ, ਬਹੁਤੀ ਹਵਾ ਦੇ ਨਾਲ ਯਾਰਾ ਪਾਟ ਗੁਬਾਰੇ ਜਾਂਦੇ ਨੇ। ਗੂੜ੍ਹਾ ਰੰਗ ਵੀ ਉਦੋਂ ਬਾਬਾ ਫਿੱਕਾ ਜਿਹਾ ਪੈ ਜਾਂਦਾ ਏ, ਗੂੜ੍ਹਾ ਰੰਗ ਵੀ ਉਦੋਂ ਬਾਬਾ ਫਿੱਕਾ ਜਿਹਾ ਪੈ ਜਾਂਦਾ ਏ, ਸੱਜਣ ਵੀ ਜਦ ਸੱਜਣਾ ਕੋਲੋਂ ਲੈਣ ਸਹਾਰੇ ਜਾਂਦੇ ਨੇ, ਸੱਜਣ ਵੀ ਜਦ ਸੱਜਣਾ ਕੋਲੋਂ ਲੈਣ ਸਹਾਰੇ ਜਾਂਦੇ ਨੇ। ਜੇ ਇੱਕ ਮਿੰਟ ਦਾ ਸਮਾਂ ਹੋਰ ਹੋਵੇ ਤਾਂ ਮੈਂ ਇੱਕ ਗੀਤ ਸੁਣਾ ਸਕਦੀ ਹਾਂ ਜੀ। ਇਹ ਚਰਨ ਸਿੰਘ ਸਫਰੀ ਜੀ ਦਾ ਲਿਖਿਆ ਗੀਤ ਹੈ।